ਇਹ ਉਪਰਾਲਾ ਬਹੁਤ ਵਧੀਆ ਹੈ। ਇਸ ਤੋਂ ਪਹਿਲਾਂ ਮੈਂ ਆਪਣੇ ਵੀ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਪੰਜਾਬ ਸਰਕਾਰ ਵੱਲੋਂ ਇਹੋ ਜਿਹੀ ਓਪਰਚੁਨਿਟੀ ਪਹਿਲਾਂ ਨਹੀਂ ਦਿੱਤੀ ਗਈ ਜਿੱਥੇ ਅਸੀਂ ਆਪਣੇ ਬਲਬੂਤੇ ਤੇ ਮਰੀਜ਼ ਦੇਖ ਸਕਦੇ ਹਾਂ। ਹੁਣ ਜੇ ਮੈਂ ਮਰੀਜ਼ ਚੰਗੀ ਤਰ੍ਹਾਂ ਦੇਖ ਰਿਹਾ ਤਾਂ ਉਸੇ ਹਿਸਾਬ ਨਾਲ ਹੀ ਮਰੀਜ਼ਾਂ ਨੇ ਮੇਰਾ ਰਿਜ਼ਲਟ ਦੇਖ ਕੇ ਮੇਰੇ ਕੋਲ ਆਉਣਾ। ਤੇ ਬਹੁਤ ਚੰਗੀ ਓਪਰਚੁਨਿਟੀ ਹੈ ਸਾਡੇ ਵਰਗੇ ਡਾਕਟਰਸ ਵਾਸਤੇ, ਜਿਨ੍ਹਾਂ ਨੂੰ ਹਜੇ ਆਪਣੇ ਓਪੀਡੀ ਕਲੀਨਿਕਸ ਨਹੀਂ ਹੈਗੇ, ਬਟ ਇੱਕ ਸਹੂਲਤ ਦਿੱਤੀ ਗਈ ਹੈ ਜਿਹਦੇ ਨਾਲ ਉਹ ਪੇਸ਼ੈਂਟ ਨਾਲ ਇੰਟਰੈਕਟ ਕਰ ਸਕਦੇ ਆ, ਐਕਸਪੀਰੀਅੰਸ ਲੈ ਸਕਦੇ ਆ।
ਸਰਕਾਰੀ ਹਸਪਤਾਲਾਂ ਦੀਆਂ ਲਾਈਨਾਂ 'ਚ ਨਹੀਂ ਲੱਗਣਾ ਪਿਆ। ਇਹਦਾ ਮਤਲਬ ਸਰਕਾਰੀ ਹਸਪਤਾਲਾਂ 'ਚ ਥੋੜ੍ਹਾ ਜਿਹਾ ਰਸ਼ ਘਟਿਆ, ਉੱਥੋਂ ਦੇ ਡਾਕਟਰ ਵੀ ਜਿਹੜੇ ਨੇ ਉਹ ਜਿੰਨੇ ਕੁ ਮਰੀਜ਼ ਆਏ ਨੇ ਉਹਨਾਂ ਨੂੰ ਪ੍ਰੋਪਰ ਦੇਖ ਰਹੇ ਨੇ। ਕਿੰਨਾ ਫਰਕ ਪੈਂਦਾ।
ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਕੋਲ 80 ਟਾਈਪ ਦੀਆਂ ਦਵਾਈਆਂ ਨੇ, ਆਲਮੋਸਟ 38 ਤੋਂ 40 ਟਾਈਪ ਦੇ ਟੈਸਟ ਹੋ ਰਹੇ ਆ ਜਿਹੜੇ ਕਿ ਰੈਗੂਲਰ ਬੇਸਿਸ ਤੇ ਫ੍ਰੀ ਆਫ ਕਾਸਟ ਦਿੱਤੇ ਜਾ ਰਹੇ ਆ, ਦਵਾਈਆਂ ਫ੍ਰੀ ਆਫ ਕਾਸਟ ਦਿੱਤੀਆਂ ਜਾ ਰਹੀਆਂ। ਇਸ ਚੀਜ਼ ਕਰਕੇ ਗਰੀਬ ਦਬਕੇ ਨੂੰ, ਸਪੈਸ਼ਲੀ ਇਸ ਏਰੀਆ ਦੇ ਜਿਹੜੇ ਵਿਚਾਰੇ ਫਾਈਨੈਂਸ਼ਲੀ ਥੋੜੇ ਵੀਕਨਡ ਅਪ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਹੋਈ ਹੈ। ਆਉਂਦੇ ਨੇ, ਆਪਣੀਆਂ ਦਿੱਕਤਾਂ ਦੱਸਦੇ ਨੇ, ਦਵਾਈ ਲੈ ਕੇ ਜਾਂਦੇ ਨੇ। ਆਪਣਾ ਏਰੀਆ ਜਿਹੜਾ ਇਹ ਬਹੁਤ ਪ੍ਰੋਨ ਹੈ ਟੂਵਰਡਸ ਹਾਈਪਰਟੈਂਸ਼ਨ ਐਂਡ ਡਾਇਬਟੀਜ਼। ਤਾਂ ਮੇਰੇ ਕੋਲ ਕਾਫੀ ਹੱਦ ਤੱਕ ਪੇਸ਼ੈਂਟ ਉਹ ਆਉਂਦੇ ਨੇ ਜਿਨ੍ਹਾਂ ਕੋਲ ਕ੍ਰੋਨਿਕ ਹਾਈਪਰਟੈਂਸ਼ਨ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਬੀਪੀ ਦੀ ਬਿਮਾਰੀ ਹੈ, ਕ੍ਰੋਨਿਕ ਡਾਇਬਟੀਜ਼ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਸ਼ੂਗਰ ਦੀ ਬਿਮਾਰੀ ਹੈ। ਇਸ ਚੀਜ਼ ਦੇ ਪੇਸ਼ੈਂਟ ਸਭ ਤੋਂ ਵੱਧ ਆਉਂਦੇ ਨੇ। ਫਿਰ ਇੱਥੇ ਫੈਕਟਰੀ ਵਰਕਰਸ ਨੇੜੇ ਤੇੜੇ ਬਹੁਤ ਨੇ, ਕਿਸੇ ਦੇ ਸੱਟ ਵੱਜ ਗਈ, ਕੋਈ ਇੰਜਰੀ ਹੋ ਗਈ ਤਾਂ ਪੱਟੀ ਕਰਾਉਣ ਵਾਸਤੇ, ਫਿਰ ਟੈਟਨਸ ਦੇ ਟੀਕੇ ਵੀ ਇੱਥੇ ਲਾਏ ਜਾਂਦੇ ਨੇ, ਉਸ ਚੀਜ਼ ਵਾਸਤੇ ਬਹੁਤ ਮਰੀਜ਼ ਆਉਂਦਾ ਹੈ। ਤਾਂ ਬਹੁਤ ਹੀ ਚੰਗੀ ਓਪਰਚੁਨਿਟੀ ਹੈ, ਇਹਨੂੰ ਬਹੁਤ ਚੰਗੇ ਤਰੀਕੇ ਨਾਲ ਵਰਤਿਆ ਜਾਵੇ, ਬਹੁਤ ਸ਼ਮਤਾ ਦਿੰਦਾ ਇਹ ਜਿਹੜਾ ਉਪਰਾਲਾ ਕੀਤਾ ਗਿਆ।